ਇੱਕ ਨਾ ਚਾ ਲੋਕਾਂ ਦੇ ਕਮੈਂਟ ਆਉਂਦੇ ਨੇ ਜਾਂ ਫੋਨ ਵੀ ਆਏ ਨੇਗੇ ਵੀ ਕਬੂਤਰ ਜਿਹੜੇ ਹੁਣ ਦਸ ਫਰ ਸਾਫ਼ ਹੋ ਰਹੇ ਨੇ ਵੀ ਉਹ ਕਿਵੇਂ ਪੱਟਣੇ ਆ ਤੇ ਜਾਂ ਵੀ ਉਹ ਕਿੰਨੇ ਕਿੰਨੇ ਖਿੱਚਣੇ ਹੈਗੇ ਜਿਹੜੇ ਦਸ ਫਰ ਸਾਫ਼ ਹੋ ਰਹੇ ਨੇਗੇ।
ਕਬੂਤਰਾਂ ਨੇ ਕਬੂਤਰਾਂ ਵਾਲਿਆਂ ਦਾ ਫੋਨ ਮੈਨੂੰ ਵੀ ਬਹੁਤ ਆਏ ਆ ਵੀ ਕਿਵੇਂ ਪੱਟਣੇ, ਕਿਵੇਂ ਉਹ ਕਰਨੇ ਆ। ਬਾਈ ਜਿਹੜੇ ਕਬੂਤਰ ਲੋਹੜੀ ਤੋਂ ਪਹਿਲਾਂ ਦੇ ਸਰਫਰ ਹੋਏ ਆ, ਉਹ ਕਬੂਤਰ ਪੱਟਣੇ ਪੈਣਗੇ, ਚਾਹੇ ਇੱਕ ਸਿੱਟ ਕੇ ਚਾਹੇ ਦਸੇ ਰੱਖੀ ਬੈਠੇ ਆ। ਉਹਨਾਂ ਨੂੰ ਪਹਿਲਾਂ ਕੈਂਚੀ ਨਾਲ ਵੱਢ ਦਿਓ ਅਤੇ ਕੈਂਚੀ ਪਾ ਦਿਓ। ਦਸ ਤੋਂ ਬਾਰਾਂ ਦਿਨਾਂ ਤੱਕ ਕੈਂਚੀ ਪਾਏ ਰਹਿਣ ਉਹ ਕਬੂਤਰ। ਬਾਰਾਂ ਦਿਨਾਂ ਬਾਅਦ ਉਹਨਾਂ ਦੇ ਫੰਗ ਖਿੱਚ ਦਿਓ। ਜਦੋਂ ਫੰਗ ਸੁੱਕ ਗਏ, ਪਤਾ ਲੱਗ ਜਾਂਦਾ ਵੀ ਫੰਗ ਸੁੱਕ ਗਏ, ਫੇਰ ਖਿੱਚ ਦੇਣ। ਜੇ ਹੁਣ ਕਿਸੇ ਦੀਆਂ ਪੰਜ ਪਈਆਂ, ਚਾਰ ਪਈਆਂ, ਉਹ ਵੀ ਵੱਢੋ। ਦਸ ਦਿਨ ਉਹਨਾਂ ਨੂੰ ਵੀ ਲਾਜ਼ਮੀ ਟਾਈਮ ਦਿਓ ਵੱਢਣ ਦਾ। ਵੱਢ ਕੇ ਉਹਨਾਂ ਨੂੰ ਛੱਡ ਦਿਓ। ਉਸ ਤੋਂ ਬਾਅਦ ਜਦੋਂ ਉਹ ਸੁੱਕ ਗਏ, ਖਿੱਚ ਦਿਓ। ਜਿਹੜੇ ਕਬੂਤਰ ਲੋਹੜੀ ਤੋਂ ਬਾਅਦ ਸਰ ਹੋਏ ਆ, ਉਹਨਾਂ ਦਾ ਪਤਾ ਵੀ ਵਿਸਾਖ 'ਚ ਬਾਜ਼ੀਆਂ ਵੇਲੇ ਜਾ ਕੇ ਝਾੜੇ ਪੈ ਜਾਣਾ। ਉਹਨਾਂ ਦੀਆਂ ਅੰਦਰੋਂ ਪੰਜ ਪੰਜ ਖਿੱਚ ਦਿਓ, ਉਤਲੀਆਂ ਪੰਜ ਪੰਜ ਛੱਡ ਕੇ ਥੱਲੜੀਆਂ ਪੰਜ ਪੰਜ ਖਿੱਚ ਦਿਓ। ਉਹ ਕਬੂਤਰ ਉਸੇ ਲੋਟ ਵੀ ਸਾਰਾ ਸੀਜ਼ਨ ਲੰਘਾ ਜਾਣਗੇ। ਬਾਕੀ ਜਿਨ੍ਹਾਂ ਦੇ ਫੰਗ ਫੁੰਗ ਖਰਾਬ ਆ ਬਾਈ, ਕੋਈ ਮਲਟੀ ਸਟਾਰ ਦਾਣਿਆਂ 'ਤੇ ਲਾ ਕੇ ਪਾ ਦਿਓ। ਹੈਂ, ਕੈਲਸ਼ੀਅਮ ਬਥੇਰੇ ਆਉਂਦੇ ਆ, ਕੈਲਸ਼ੀਅਮ ਲਾ ਕੇ ਪਾ ਦਿਓ, ਫੰਗ ਸਹੀ ਆਉਣ। ਜਿਵੇਂ ਕਬੂਤਰ ਹੁਣ ਪੱਟੇ ਗਏ ਵੀ ਖਿੱਚ ਤੇ, ਜਿਨ੍ਹਾਂ ਦੇ ਦਸ ਦਸ ਖਿੱਚ ਤੇ, ਪੰਜ ਪੰਜ ਖਿੱਚ ਤੇ, ਉਹਨਾਂ ਨੂੰ ਇੱਕ ਡਾਟਾ ਜਿਵੇਂ ਵੀਹ ਪੱਚੀ ਕਬੂਤਰਾਂ ਨੂੰ ਦਾਣਿਆਂ 'ਤੇ ਲਾ ਕੇ ਪਾਉਣਾ ਜ਼ਰੂਰੀ ਆ। ਮਲਟੀ ਸਟਾਰ ਪਾਣੀ 'ਚ ਵੀ ਪਾ ਸਕਦੇ ਹੋ ਇਹ, ਅਤੇ ਇਹ ਉਹਦੇ ਵਿੱਚ ਵੀ ਪਾ ਸਕਦੇ ਹੋ। ਆਪਾਂ ਨੂੰ ਜਿੰਨੀ ਕੁ ਜਾਣਕਾਰੀ ਤੀ ਇਹਦੇ ਬਾਰੇ, ਫੰਘਾਂ ਪੱਟਣ ਬਾਰੇ ਤੁਹਾਨੂੰ ਦੱਸਤਾ ਵੀ ਜਿਹਦੀਆਂ ਦਸੇ ਦਸੋਂ ਪੱਟੋਗੇ, ਉਹਨਾਂ ਦੀ ਵੱਢੋਗੇ, ਉਹਨਾਂ ਦੀ ਪੂਛ ਵੀ ਬਰਾਬਰ ਵੱਢ ਦਿਓ ਕੈਂਚੀ ਨਾਲ, ਤਾਂ ਕਿ ਪੂਛ ਫਿਰ ਪੂਛ ਦੇ ਝਾੜੇ ਨਾ ਪੈ ਜਾਣ ਉਹ ਸਾਰੇ। ਇਸੇ ਤਰ੍ਹਾਂ ਇਹੀ ਜਾਣਕਾਰੀ ਸੀ। ਇਹ ਜਾਣਕਾਰੀ ਵੀ ਮੈਨੂੰ ਜੇ ਕਿਸੇ ਨੇ ਦਿੱਤੀ ਸੀ ਤਾਂ ਮੋਹਨ ਸਿੰਘ ਬਾਦਲ ਨੇ ਦਿੱਤੀ ਸੀ। ਮੋਹਨ ਸਿੰਘ ਬਾਦਲ ਨਾਲ ਮੇਰਾ ਮੇਲ ਹੋਇਆ ਸੀ, ਭਾਗੀ ਬਾਂਦਰ ਬਾਜੀ ਸੀ, ਭਾਗੀ ਬਾਂਦਰ। ਜੇ ਮੈਂ ਨਾ ਭੁੱਲਦਾ ਹੋਵਾਂ, ਸ਼ਾਇਦ ਉਹ ਜਾਗਰ ਨੇ ਬਾਜੀ ਛਡਾਈ ਸੀ। ਜਾਗਰ ਮੋਹਨ ਸਿੰਘ ਕੋਲੇ ਕਬੂਤਰ ਵੀ ਉਡਾਉਂਦਾ ਹੁੰਦਾ, ਜਾਗਰ ਦੇ ਘਰੋਂ ਛੁੱਟੀ ਸੀ ਬਾਜੀ। ਚੱਲ ਮੈਨੂੰ ਲਾਭਾ ਚੈਂਚਲੀ ਅਤੇ ਰਾਜਨ ਉਦੋਂ ਜਿਉਂਦੇ ਹੁੰਦੇ, ਮੈਨੂੰ ਕਹਿੰਦੇ ਵੀ ਤੈਨੂੰ ਐਂ ਕਰਕੇ ਮੋਹਨ ਸਿੰਘ ਨੇ ਸੱਦਿਆ, ਤੂੰ ਚੱਲ। ਮੈਂ ਕਿਹਾ ਭਰਾਵੋ, ਮੈਂ ਉਦੋਂ ਮੇਰਾ ਕੰਮ ਚੱਲਿਆ ਚੱਲਿਆ ਹੀ ਸੀਗਾ ਬਾਜੀਆਂ ਦਾ। ਇਹ ਦੋ ਹਜ਼ਾਰ ਤਿੰਨ ਦੀ ਗੱਲ ਹੋ ਗਈ। ਮੈਂ ਜਿੱਤਣ ਲੱਗਿਆ ਸੀ, ਮੋਹਨ ਸਿੰਘ ਨੂੰ ਕਿਸੇ ਨੇ ਦੱਸਤਾ ਵੀ ਇੱਧਰ ਮੋਰ ਬਹੁਤ ਬਾਜੀਆਂ ਜਿੱਦਾਂ। ਕਹਿੰਦਾ ਯਾਰ ਅੱਜ ਆਇਆ ਬਾਜੀ ਤੇ? ਕਹਿੰਦਾ ਹਾਂ ਆਇਆ। ਕਹਿੰਦਾ ਮਿਲਿਆ ਉਹ ਯਾਰ। ਚੱਲ ਮੈਨੂੰ ਲਾਭਾ ਚੈਂਚਲੀ ਕਹਿੰਦਾ ਚੱਲ, ਅਤੇ ਰਾਜਨ ਵੀ ਕਹਿੰਦਾ ਚੱਲ। ਮੈਂ ਨਹੀਂ ਯਾਰ, ਇਹ ਸਰਦਾਰ ਬੰਦੇ ਹੁੰਦੇ ਨੇ, ਗਾਲ ਗੂਲ ਕੱਢ ਦਿੰਦੇ ਨੇ, ਆਪਾਂ ਨਹੀਂ ਜਾਣਾ। ਪਰ ਲਾਭਾ ਕਹਿੰਦਾ, ਚੈਂਚਲੀ ਕਹਿੰਦਾ ਇਹੋ ਜਿਹਾ ਬੰਦਾ ਨਹੀਂ, ਤੂੰ ਮੇਰੇ ਨਾਲ ਚੱਲ। ਲਾਭੇ ਨੇ ਮੇਰੀ ਬਾਂਹ ਫੜੀ, ਉੱਥੇ ਬੈਠਾ ਸੀ ਮੈਂ ਕਿਸੇ ਟੋਭੇ 'ਤੇ। ਚੱਲ ਅਸੀਂ ਬਾਗੇ ਜਾਗਰ ਦੇ ਚੁਬਾਰੇ 'ਚ ਮੋਹਨ ਸਿੰਘ ਬੈਠਾ, ਸਤਿ ਸ੍ਰੀ ਅਕਾਲ ਬੁਲਾਈ। ਮੈਂ ਥੱਲੇ ਬੈਠਣ ਲੱਗਿਆ, ਮੈਨੂੰ ਕਹਿੰਦਾ ਨਹੀਂ, ਉਰੇ ਮੰਜੇ 'ਤੇ ਬਹਿ ਜਾ।
ਮੈਂ ਉਹਦੇ ਕੋਲ ਬੈਠਿਆ, ਚੱਲ ਗੱਲਾਂ ਕਰੀਆਂ, ਬਹੁਤ ਖੁਸ਼ ਹੋਇਆ ਮਨ 'ਚ ਵੀ ਯਾਰ ਇੰਨਾ ਨੇਕ ਬੰਦਾ ਮੈਂ ਤਾਂ ਜ਼ਿੰਦਗੀ 'ਚ ਨਹੀਂ ਦੇਖਣਾ ਜਿੰਨਾ ਉਹ ਬੰਦਾ ਨੇਕ ਸੀਗਾ। ਚੱਲ ਗੱਲਾਂ, ਫਿਰ ਮੈਨੂੰ ਕਹਿੰਦਾ ਰੋਟੀ ਵੀ ਉਰੇ ਖਾਈ। ਮੈਂ ਰੋਟੀ ਵੀ ਉਹਦੇ ਕੋਲ ਹੀ ਖਾਧੀ ਉੱਥੇ ਜਾਗਰ ਦੇ ਘਰੇ। ਚੱਲ ਫਿਰ ਮੈਨੂੰ ਕਹਿੰਦਾ ਯਾਰ ਸਾਡੇ ਪਿੰਡ ਬਾਦਲ ਬਾਜੀ ਹੈ, ਤੂੰ ਬਾਜੀ 'ਤੇ ਆਈ। ਕੁਛ ਦਿਨਾਂ ਬਾਅਦ ਬਾਜੀ ਤੀ ਬਾਦਲ। ਫਿਰ ਅਸੀਂ ਬਾਗੇ ਬਾਦਲ ਬਾਜੀ 'ਤੇ, ਮੈਂ ਅਤੇ ਕਾਲਾ ਬਾਘਾ ਸੀਗੇ ਉਦੋਂ, ਇਕੱਠੇ ਹੁੰਦੇ ਸੀ, ਇਕੱਠੇ ਉਡਾਉਂਦੇ ਸੀ। ਅਤੇ ਦੋਨੇ ਜਾ ਕੇ ਅਸੀਂ ਇੱਥੋਂ ਬਾਗੇ। ਮੈਂ ਇੱਥੋਂ ਜਦੋਂ ਪਿੰਡੋਂ ਗਿਆ ਤੜਕੇ, ਮੈਂ ਤੁਰ ਪਿਆ ਰਾਤ ਨੂੰ ਦੋ ਵਜੇ ਮੋਟਰਸਾਈਕਲ 'ਤੇ। ਜਦੋਂ ਆਹ ਫਾਫੜਾਂ ਵਾਲੇ ਮੋੜ 'ਤੇ ਗਏ, ਮੈਂ ਅਤੇ ਸ਼ਾਇਦ ਮੇਰੇ ਨਾਲ ਗੁਰਪ੍ਰੀਤ ਸੀਗਾ ਮੁੰਡਾ ਮੇਰੇ ਪਿੰਡੋਂ ਹੈਂਡੀਕੈਪ, ਉਹ ਜੀਪ 'ਚ ਜੀਪ ਨੇ ਟੱਕਰ ਮਾਰੀ, ਪਿੰਜਰਾ ਲੈ ਗਈ ਉਡਾ ਕੇ। ਉਹਦੇ ਹੱਥ 'ਚ ਐਂ ਫੜਿਆ ਹੋਇਆ ਸੀ ਬਰਾਬਰ ਪਿੰਜਰਾ, ਅਤੇ ਕਬੂਤਰ ਬਾਣਾ 'ਚ ਮਾਰਿਆ ਚੱਕ ਕੇ, ਜੀਪ ਵਾਲੇ ਭੱਜ ਗਏ ਅਤੇ ਸਾਨੂੰ ਤਾਂ ਕੁਛ ਨਹੀਂ ਹੋਇਆ। ਜਦੋਂ ਅਸੀਂ ਪਿੰਜਰਾ ਚੱਕਿਆ, ਕਬੂਤਰ ਜਿਉਂਦਾ ਬੈਠਾ। ਚੱਲ ਮਾੜੇ ਮੋਟੇ ਉਹਦੇ ਜ਼ਖਮ ਜਿਹੇ ਹੋਏ ਕਬੂਤਰ 'ਤੇ। ਮੈਂ ਕਾਲੇ ਨੂੰ ਕਿਹਾ, ਮੈਂ ਨਹੀਂ ਛੱਡਣਾ, ਚੱਲ ਇੱਕ ਛੱਡ ਦਿੰਦੇ ਹਾਂ, ਤੇਰੇ ਵਾਲੀ ਛੱਡ ਦਿੰਦੇ ਹਾਂ, ਕਿਉਂ ਇਕੱਠੇ ਹੀ ਛੱਡ ਦਿੱਤੀ ਮੈਂ ਤੇ ਕਾਲਾ ਉਦੋਂ। ਫਿਰ ਅਸੀਂ ਛੱਡ ਤਾਂ ਦੋਨੇ ਹੀ ਦਿੱਤੇ। ਕਬੂਤਰ ਲਾਸਟ ਜਾ ਕੇ ਪੰਜਵਾਂ ਛੇਵਾਂ ਹਰ ਗਿਆ ਸੀ ਮੇਰੇ ਵਾਲਾ, ਅਤੇ ਜਿਹੜੀ ਕਾਲੇ ਦੇ ਘਰੋਂ ਤੀ ਉਹ ਉਹ ਜਿੱਤੀ। ਉਹ ਵੀ ਬੱਚਾ ਸ਼ਾਇਦ ਜਦ ਮੈਨੂੰ ਜਿੱਥੋਂ ਤੱਕ ਯਾਦ ਹੈ ਬੇਗੇ ਵਾਲੀ ਸੀ, ਉਹ ਪਹਿਲਾਂ ਬੇਗੇ ਜਿੱਤ ਕੇ ਆਈ ਸੀ, ਉਹੀ ਸੀ। ਉਹ ਕਬੂਤਰੀ ਜਿੱਤੀ ਬਹੁਤ ਵਿੱਚ ਪਾ ਕੇ। ਫਿਰ ਉੱਥੇ ਮੋਹਨ ਸਿੰਘ ਨੇ ਭਾਈ ਬਹੁਤ ਸੇਵਾ ਸੁਵਾ ਕਰੀ। ਮੈਨੂੰ ਕਹਿੰਦਾ ਬਾਦਲ ਚੱਕ ਆਈ ਕਿਤੇ, ਬਾਦਲ ਚੱਕ ਆਈ। ਚੱਲ ਉੱਥੇ ਅਸੀਂ ਖਾਂਦੇ ਪੀਂਦੇ ਬੈਠੇ ਰਹੇ ਸੀ, ਲੇਟ ਹੋ ਗਏ। ਉਹ ਪੰਜ ਕੁ ਵਜੇ ਬਾਜੀ ਨਿਬੜ ਗਈ। ਉਹ ਲਾਸਟ ਮੈਨੂੰ ਲੱਗਦਾ ਉਹਦੇ ਕਾਕੇ ਦਾ ਕਬੂਤਰ ਹਰਿਆ। ਬਾਜੀ ਤਾਂ ਤਿੰਨਾਂ ਦੀ ਵੰਡੀ ਗਈ ਸੀ, ਮੋਹਨ ਸਿੰਘ ਦੀ ਅਤੇ ਕਾ ਕਾਕੇ ਦੀ ਅਤੇ ਉਹਦੀ। ਰੌਲਾ ਪੈ ਗਿਆ ਸੀ ਉੱਥੇ ਕੱਪ ਪਿੱਛੇ। ਕੱਪ ਅਸੀਂ, ਮੈਂ ਤੇ ਕਾਲੇ ਨੇ ਕਹਿਤਾ ਅਸੀਂ ਲਵਾਂਗੇ, ਕਾਕਾ ਕਹਿੰਦਾ ਮੈਂ ਲੈਣਾ। ਫਿਰ ਬਾਜੀ ਟੁੱਟ ਗਈ, ਫਿਰ ਫਿਰ ਦੁਬਾਰੇ ਬਾਜੀ ਕਰਾਤੀ ਵੀ ਉੱਡ ਕੇ ਜਿੱਤ ਲੂ। ਫਿਰ ਕਾਕੇ ਦਾ ਪੰਜ ਵਜੇ ਰੱਤਾ ਜਾਂਦੀ ਸ਼ਾਇਦ ਗੁੰਮਟ 'ਤੇ ਬਹਿ ਗਿਆ। ਅਸੀਂ ਭਾਈ ਪੌਣੇ ਅੱਠ ਉੱਠ ਵਜੇ ਮੈਂ ਮੋਹਨ ਸਿੰਘ ਕੋਲੇ ਬੈਠਾ ਰਿਹਾ। ਫਿਰ ਉਹਨੇ ਮੈਨੂੰ ਫੰਘਾਂ ਬਾਰੇ ਦੱਸਿਆ, ਕਹਿੰਦਾ ਐ ਫੰਘ ਪਹਿਲਾਂ ਵੱਢਣੇ ਜ਼ਰੂਰੀ ਨੇ, ਫੰਘ ਪੱਟਣੇ ਜ਼ਰੂਰੀ ਆ। ਬਹੁਤ ਉਹਨੇ ਜਾਣਕਾਰੀ ਹੋਰ ਵੀ ਆਪਾਂ ਨੂੰ ਦਿੱਤੀਆਂ ਜਿੱਥੋਂ ਤੱਕ ਉਹ ਸੀਗਾ। ਫਿਰ ਉਹ ਤੋਂ ਬਾਅਦ ਬੈਠੇ ਰਹੇ। ਉਹਦੇ ਜਸਵੀਰ ਨੇ ਬੱਕਰਾ ਬਣਾਇਆ ਸੀ ਬਾਜੀ ਵਾਲੇ ਦਿਨ, ਬਹੁਤ ਲੋਕਾਂ ਦੀ ਸੇਵਾ ਕਰੀ। ਬਸ ਸ਼ਾਇਦ ਬੰਸੇ ਨੇ ਵੀ ਛੱਡੇ ਸੀ ਉੱਥੇ, ਡੀ ਸੀ ਨੇ ਸਾਰੇ ਹੀ ਸੀਗੇ ਬਾਜੀ 'ਤੇ ਉੱਥੇ ਖਿਡਾਰੀ। ਉਹ ਤੋਂ ਬਾਅਦ ਮੈਨੂੰ ਮੋਹਨ ਸਿੰਘ ਕਹਿੰਦਾ ਵੀ ਬਾਦਲ ਚੱਕ ਆਈ ਇੱਕ ਦਿਨ ਜ਼ਰੂਰ ਮੇਰੇ ਕੋਲ ਕਿਤੇ ਲਾਜ਼ਮੀ ਆਈ, ਠੰਡ ਠੁੰਡ 'ਚ ਸਿਆਲ 'ਚ ਆਈ। ਫਿਰ ਇੱਕ ਵਾਰੀ ਮੈਂ ਬਾਦਲ ਚੱਕ ਵੀ ਰਾਤ ਰਹਿ ਕੇ ਆਇਆ ਬਾਈ, ਬਹੁਤ ਸੇਵਾ ਕਰੀ। ਮੈਨੂੰ ਕਹਿੰਦਾ ਕਬੂਤਰ ਲੈ ਜਾ ਜਿਹੜੇ ਲਿਆਣਾ। ਮੈਂ ਜੀ ਕਬੂਤਰ ਤਾਂ ਮੇਰੇ ਕੋਲ ਹੈਗੇ ਆ। ਨਹੀਂ, ਤਿੱਤਰਾਂ ਤੁੱਤਰਾਂ ਦਾ ਮੀਟ ਖਵਾਇਆ, ਬਹੁਤ ਜਿੰਨੀ ਵੀ ਕਹਦੇ ਸੇਵਾ ਕਰੀ ਉਸ ਜੱਟ ਨੇ। ਇਸ ਤਰ੍ਹਾਂ ਬਾਈ ਮੋਹਨ ਸਿੰਘ ਨਾਲ ਯਾਰੀ ਰਹੀ। ਉਹ ਤੋਂ ਬਾਅਦ ਵੀ ਬਹੁਤ ਯਾਰੀ ਰਹੀ। ਸ਼ਾਇਦ ਜਿਸ ਦਿਨ ਮੋਹਨ ਸਿੰਘ ਮਰਿਆ, ਉਸ ਦਿਨ ਵੀ ਮੈਂ ਉੱਥੇ ਅਮਲ ਖੁਰਾਣੇ ਬੱਚਾ ਛੱਡਿਆ ਸੀ, ਮੈਂ ਬਾਜੀ ਜਿੱਤਿਆ ਉਹਦੇ। ਮੈਨੂੰ ਉੱਥੇ ਪਤਾ ਲੱਗਿਆ। ਫਿਰ ਉਹਦੇ ਮਨ ਉਦਾਸ ਜਿਹਾ ਹੋਇਆ, ਬਾਜੀ ਜਿੱਤੀ ਦੀ ਖੁਸ਼ੀ ਨਹੀਂ ਹੋਈ ਵੀ ਬੰਦੇ ਨੇ ਬਹੁਤ ਰਾਹ ਪਾਇਆ, ਬਹੁਤ ਨੇਕ ਬੰਦਾ ਸੀ ਯਾਰ। ਕਬੂਤਰਾਂ ਦਾ ਵੀ ਮੈਨੂੰ ਬਹੁਤ ਜ਼ੋਰ ਲਾਇਆ, ਵੀ ਜਿਹੜੇ ਚਾਹੀਦੇ ਆ। ਸਾਰੇ ਜਿੰਨੇ ਫੰਗ ਪੱਟਣ ਬਾਰੇ ਉਹਨੇ ਦੱਸਿਆ, ਕਬੂਤਰ ਕੱਢਣ ਬਾਰੇ ਵੀ ਮੈਨੂੰ ਬਹੁਤ ਤਜਰਬੇ ਦਿੱਤੇ ਵੀ ਜਿਵੇਂ ਕਬੂਤਰ ਹੁਣ ਕੱਢਦਾ ਤੂੰ ਇਸ ਤਰ੍ਹਾਂ ਕੱਢਿਆ ਕਰ, ਇਸ ਤਰ੍ਹਾਂ ਕੱਢਿਆ ਕਰ, ਵੀ ਇੰਨਾ ਕੁ ਨਾਲ ਕਬੂਤਰ ਬਾਹਰ ਨਹੀਂ ਬਹਿੰਦੇ। ਕਬੂਤਰਾਂ ਨੂੰ ਜਿੰਨਾ ਛਾਤਰੀ 'ਤੇ ਰੱਖੇਗਾ ਉਨਾ ਚੰਗਾ, ਜਾਲ 'ਚ ਰੱਖੇਗਾ ਉਨਾ ਚੰਗਾ, ਜਿੱਥੇ ਚੇਤ ਆ ਗਿਆ ਉੱਥੇ ਇਸ ਤਰ੍ਹਾਂ ਕਰਿਆ ਕਰ। ਉਦੋਂ ਬਾਅਦ ਵਿਚਾਰਾ ਪੂਰਾ ਹੋ ਗਿਆ, ਮੁੜ ਕੇ ਮਿਲਣ ਦਾ ਕੋਈ ਸਬੱਬ ਨਹੀਂ ਮਿਲਿਆ। ਉਦੋਂ ਬਾਅਦ ਜੀ ਵੀ ਕਰਿਆ ਸੀ ਇੱਕ ਵਾਰ ਵੀ ਸ਼ਾਇਦ ਯਾਰ ਕਬੂਤਰ ਲੈ ਕੇ ਆਈਏ ਮੋਹਨ ਸਿੰਘ ਤੋਂ ਜੋੜਾ ਕੋਈ, ਪਰ ਰੱਬ ਨੇ ਟਾਈਮ ਹੀ ਨਹੀਂ ਦਿੱਤਾ। ਹੋਰ ਤੀ ਫਲਤੀ ਹੋ ਗਈ, ਮਾਫ ਕਰਿਓ।